ਮੈਂ ਹਰਜਿੰਦਰ ਸਿੰਘ ਦੀ ਵਾਇਕ ਬੋਲ ਰਹੀ ਆ ਹਰਜਿੰਦਰ ਸਿੰਘ ਮੇਲਾ ਸਾਰਿਆਂ ਨੂੰ ਯਾਦ ਹੋਏਗਾ ਬਠਿੰਡਾ ਤੋਂ ਜਿਹੜੇ ਆਪਣੀ ਦੁਕਾਨ ਦੇ ਬਾਹਰ ਬੈਠੇ ਸੀ ਤੇ ਗੈਂਗਸਟਰਾਂ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ ਸੀ ਮੈਂ ਉਹਨਾਂ ਦੀ ਵਾਇਕ ਬੋਲ ਰਹੀ ਆ ਮੈਂ ਬਹੁਤ ਦਿਨੋਂ ਤੋਂ ਦੇਖ ਰਹੀ ਆ YouTube ਤੇ ਜਾਂ Facebook ਤੇ ਜੋ ਚੱਲ ਰਹੀ ਆ ਅੱਜ ਅੱਜਕੱਲ ਦੀ ਜੋ ਘਟਨਾ ਚੱਲ ਰਹੀ ਆ ਬੜੀ ਹਾਈਲਾਈਟ ਹੋਈ ਜਾ ਰਹੀ ਆ ਪਟਿਆਲਾ ਦੀ ਮਿਸਿਸ ਕਰਨਲ ਬਾਠ ਦੀ ਜੋ ਆਪਣੇ ਪਤੀ ਦੇ ਆਪਣੇ ਬੱਚੇ ਦੀ ਕੁਟਮਾਰ ਦੀ ਵੀਡੀਓ ਨੂੰ ਲੈ ਕੇ ਬਹੁਤ ਆਪਣਾ ਤਕਰੀਰ ਬਚਾ ਰਹੀ ਹੈ ਮੈਂ ਮੇਰਾ ਇਹ ਮੈਸੇਜ ਉਹਨਾਂ ਵਾਸਤੇ ਆ ਮਿਸਿਸ ਬਾਠ ਹਾਸਲੇ ਮੈਂ ਉਹਨਾਂ ਨਾਲ ਇਹ ਗੱਲ ਕਰਨਾ ਚਾਹਦੀ ਆ ਕਿਉਂਕਿ ਉਹ ਮੇਰੇ ਪਤੀ ਹਰਜਿੰਦਰ ਸਿੰਘ ਦੀ ਮੂੰਹ ਬੋਲੀ ਭੈਣ ਬਣੀ ਸੀਗੀ ਤੇ ਮੈਂ ਅੱਜ ਉਹਨੂੰ ਪੁੱਛਣਾ ਚਾਹਦੀ ਆ ਕਿ ਤੇਰਾ ਇਹ ਦਰਦ ਜਿਹੜਾ ਤੂੰ ਦੱਸ ਰਹੀ ਹੈ ਕਿ ਬਹੁਤ ਕੁੱਤਮਾਰੋਂ ਇਹ ਤੇਰੇ ਨਾਲ ਤੇ ਤੂੰ ਇਹ ਦਰਦ ਜੋ ਆਪਣਾ ਅੱਜ ਦਿਖਾ ਰਹੀਆਂ ਲੋਕਾਂ ਦੇ ਵਿੱਚ ਇਨਸਾਫ਼ ਦੀ ਲੜਾਈ ਲੜ ਰਹੀਆਂ ਹੱਕ ਦੀ ਲੜਾਈ ਲੜ ਰਹੀ ਹੈ ਲੋਕਾਂ ਨੂੰ ਇਹ ਦੱਸ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਬਹੁਤ ਤਕਾ ਕਰ ਰਹੇ ਨੇ ਮੈਂ ਰਿਤੂ ਬਾੜੀ ਜੀ ਨੂੰ ਇੱਕ ਗੱਲ ਪੁੱਛਣਾ ਚਾਹਣੀ ਆ ਕਿ ਮੈਡਮ ਤੁਸੀਂ ਅੱਜ ਇਸ ਜੋ ਦਰਦ ਤੁਹਾਡਾ ਅੱਜ ਛਲਗਿਆ ਹੈ ਇਹ ਦਰਦ ਅਸੀਂ ਵੀ ਇਹ ਛਲਿਆ ਸੀਗਾ ਔਰ ਤੁਸੀਂ ਉਸ ਟਾਈਮ ਸਾਡੇ ਇਸ ਦਰਦ ਵਿੱਚ ਪਹੁੰਚੇ ਜ਼ਰੂਰ ਸੀ ਲੇਕਿਨ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਸ ਮਕਸਦ ਨਾਲ ਪਹੁੰਚੇ ਸੀਗੇ ਤੁਹਾਡਾ ਉਸ ਟਾਈਮ ਦਾ ਮੈਨੂੰ ਮਕਸਦ ਕਲੀਅਰ ਕਰੋ ਕਿ ਤੁਸੀਂ ਕਿਸ ਵਾਸਤੇ ਆਏ ਸੀ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਤੁਸੀਂ ਇਨਸਾਨੀਅਤ ਦੀ ਨਾਤੇ ਆਏ ਸੀ ਜਾਂ ਕਿਸ ਪਰਪਸ ਲਈ ਆਏ ਸੀ ਸਾਡੇ ਉਸ ਦੁੱਖ ਵਿੱਚ ਸ਼ਾਮਲ ਹੋਣ ਵਾਸਤੇ ਮੇਰੇ ਨਾਲ ਮੇਰਾ ਪੂਰਾ ਬਠਿੰਡਾ ਸ਼ਹਿਰ ਖੜਾ ਸੀ ਕਈ ਸੰਸਾਂ ਜੁੜੀਆਂ ਸੀ ਜਿਹੜੀਆਂ ਸਾਡੇ ਹੱਕ ਲਈ ਲੜਨ ਲਈ ਤਿਆਰ ਸੀ ਸਿੱਧੂ ਮੂਸੇਵਾਲਾ ਦਾ ਪਿਤਾ ਸਾਡੇ ਨਾਲ ਗੋਲਣ ਲਈ ਆਇਆ ਸੀ ਨਵਜੋਤ ਸਿੱਧੂ ਬੋਲਣ ਵਾਸਤੇ ਆਏ ਸੀ ਸੋ ਸਾਰੇ ਇਨਸਾਨੀਅਤ ਦੇ ਨਾਤੇ ਆਏ ਸੀ ਨਾ ਕਿ ਉਹਨਾਂ ਦੇ ਕੋਈ ਰਿਸ਼ਤੇਦਾਰੀ ਦੀ ਮੈਡਮ ਤੁਸੀਂ ਤੇ ਮੇਰੇ ਪਤੀ ਦੇ ਮੂੰਹ ਬੋਲੀ ਭੈਣ ਬਣੇ ਸੀ ਨਾ ਤੁਸੀਂ ਤੇ ਉਹ ਹੱਕ ਵੀ ਨਹੀਂ ਅਦਾ ਕੀਤਾ ਨਾ ਤੁਸੀਂ ਇਨਸਾਨੀਅਤ ਦੇ ਖਾਤੇ ਰਾਏ ਸੀ ਨਾ ਕਿ ਮੂੰਹ ਬੋਲੀ ਭੈਣ ਭੂਤ ਬਣਦੇ ਨਾਤੇ ਆਏ ਸੀ ਉਸ ਵਕਤ ਜੇ ਜੋਸ਼ ਤੁਸੀਂ ਦਿਖਾਇਆ ਹੁੰਦਾ ਇਨਸਾਫ ਦੇ ਲਈ ਲੜਨ ਵਾਸਤੇ ਪ੍ਰਸ਼ਾਸਨ ਦੇ ਨਾਲ ਪੁਲਿਸ ਦੇ ਨਾਲ ਲੜਨ ਵਾਸਤੇ ਇਹ ਜੋਸ਼ ਉਸ ਟਾਈਮ ਦਿਖਾਇਆ ਹੁੰਦਾ ਤੇ ਸ਼ਾਇਦ ਤੁਹਾਨੂੰ ਵੀ ਇਨਸਾਫ ਮਿਲ ਜਾਂਦਾ ਤੁਸੀਂ ਤੇ ਕਿਸੇ ਹੋਰ ਹੀ ਮਕਸਦ ਵਾਸਤੇ ਆਏ ਸੀਗੇ ਔਰ ਜੋ ਤੱਕਾ ਤੁਸੀਂ ਉਸ ਟਾਈਮ ਸਾਡੇ ਨਾਲ ਕਰ ਗਏ ਉਹਦਾ ਤਾਂ ਨਤੀਜਾ ਅਸੀਂ ਅਜ ਤੱਕ ਭੁਟਰੇ ਆ ਨਾ ਸਾਨੂੰ ਇਨਸਾਫ ਨਹੀਂ ਲਿਆ ਤੇ ਤੁਹਾਡੇ ਕੀਤੇ ਗਏ ਉਸ ਵਕਤ ਧੱਕੇ ਦੇ ਨਾਲ ਪੂਰਾ ਬਠਿੰਡਾ ਸ਼ਹਿਰ ਪੂਰਾ ਪ੍ਰਸ਼ਾਸਨ ਸਾਡੇ ਖਿਲਾਫ ਹੋ ਗਿਆ ਲੋਕ ਸਾਨੂੰ ਥੂ ਥੂ ਕਰ ਰਹੇ ਕਿ ਅਸੀਂ ਆਪਣੀ ਮਰਜ਼ੀ ਚਲਾਈ ਤੁਸੀਂ ਪਰਿਵਾਰ ਦਾ ਮੈਂਬਰ ਬਣ ਕੇ ਉਸ ਵਕਤ ਜੋ ਵੀ ਕਰ ਗਏ ਫੈਸਲਾ ਉਸ ਦੀ ਜਾਣਕਾਰੀ ਨਾ ਮੈਨੂੰ ਸੀ ਤੇ ਨਾ ਮੇਰੇ ਬੱਚਿਆਂ ਨੂੰ ਸੀ ਜੀ ਅੱਜ ਤੁਸੀਂ ਲੜ ਰਹੇ ਹੋ ਤੁਸੀਂ ਠੀਕ ਠੀਕ ਕੇ ਲੋਕਾਂ ਨੂੰ ਦੱਸ ਰਹੇ ਹੋ ਕਿ ਮੇਰੇ ਹੱਥਾਂ 'ਚ ਖੂਨ ਡੁੱਲ ਗਏ ਮੇਰੇ ਪਤੀ ਦਾ ਮੇਰੇ ਬੱਚੇ ਦੇ ਸੱਟਾਂ ਵੱਜ ਗਈਆਂ ਮੈਡਮ ਅਸੀਂ ਤਾਂ ਉਸ ਵਕਤ ਆਪਣਾ ਸਾਰਾ ਕੁਝ ਹੀ ਖੋ ਦਿੱਤਾ ਸੀ ਤੇ ਤੁਸੀਂ ਇਨਸਾਨੀਅਤ ਦੇ ਨਾਤੇ ਕੀ ਤੂੰ ਮੂੰਹ ਬੋਲੀ ਭੈਣ ਦੇ ਨਾਤੇ ਕੀ ਤੈਨੂੰ ਤੇ ਔਰਤ ਦਾ ਦੁੱਖ ਹੀ ਉਸ ਟਾਈਮ ਸਮਝ ਨਹੀਂ ਆਇਆ ਕਿ ਉਸ ਵਕਤ ਕਿਸੇ ਔਰਤ ਦੀ ਤੂੰ ਮਦਦ ਕਰਨੀ ਚਾਹੀਦੀ ਤੈਨੂੰ ਅਸੀਂ ਆਪਣਾ ਸਾਰਾ ਕੁਝ ਖੋ ਦਿੱਤਾ ਲੇਕਿਨ ਤੂੰ ਜੋ ਲੋਕ ਸਾਡੇ ਨਾਲ ਖੜੇ ਸੀ ਲੜ ਕੇ ਜੋ ਸਾਡੇ ਲਈ ਇਨਸਾਫ ਦੇ ਲਈ ਲੜ ਰਹੇ ਸੀ ਸਾਡਾ ਮੇਰੇ ਬੱਚੇ ਉਸ ਟਾਈਮ ਅਨਾਥ ਹੋ ਗਏ ਤੈਨੂੰ ਉਦੋਂ ਵੀ ਤਰਸ ਨਹੀਂ ਆਇਆ ਸਿਰਫ ਤੂੰ ਆਪਣੀ ਬਦਮਾਨੀ ਕਰਨ ਲਈ ਆਪਣੀ ਈਗੋ ਸੈਟੀਸਫਾਈ ਕਰਨ ਲਈ ਤੂੰ ਸਾਰਾ ਕੁਝ ਆਪਣਾ ਮਨ ਮਰਜ਼ੀ ਚਲਾ ਗਈ ਅਫਸਾਰੇ ਕੋਲ ਤੇ ਰ ਲਿੰਕ ਸੀ ਤੇਰੀ ਪਾਵਰ ਜੇ ਉਹ ਪਾਵਰ ਤੂੰ ਸਾਡੇ ਇਨਸਾਫ ਵਾਸਤੇ ਦਿਖਾਈ ਹੁੰਦੀ ਤਾਂ ਸ਼ਾਇਦ ਸਾਡਾ ਵੀ ਕੁਝ ਬਣ ਗਿਆ ਹੁੰਦਾ ਅੱਜ ਅਸੀਂ ਦਾਦਾ ਜੀ ਠੋਕਰਾ ਨਾ ਖਾਰੇ ਹੁੰਦੇ ਸਾਡੇ ਮੇਰੇ ਪਤੀ ਹਰਜਿੰਦਰ ਸਿੰਘ ਮੈਲੇ ਨੂੰ ਇਨਸਾਫ ਮਿਲ ਜੁਕੋ ਹੁੰਦਾ ਤੇ ਉਹਦੇ ਬੱਚੇ ਜਿਹੜੇ ਅੱਜ ਜੋ ਭੁਗਤ ਰਹੇ ਨੇ ਉਹ ਸਾਰਾ ਕੁਝ ਸਾਨੂੰ ਅੱਗ ਨਾ ਸਹਣ ਕਰਨਾ ਪੈਂਦਾ ਜੇ ਤੂੰ ਸਹੀ ਚੱਲੀ ਹੁੰਦੀ ਤੇ ਅੱਜ ਜੋ ਦਰਦ ਤੂੰ ਆਪਣਾ ਦਿਖਾ ਰਹੀ ਹੈ ਉਸ ਵਕਤ ਅਸੀਂ ਇਸ ਦਰਦ ਦੇ ਵਿੱਚ ਕਿਤੇ ਜ਼ਿਆਦਾ ਅਸੀਂ ਇਸ ਦਰਦ ਦੇ ਵਿੱਚ ਨਹੀਂ ਗਏ ਲੇਕਿ ਸਾਡਾ 7 ਦਿਨ ਦੀ ਬਜਾਏ ਇਹ ਜਿਹੜੀ ਪੁਲਿਸ ਅੱਜ ਤੂੰ ਵਰਤੀਆਂ ਨਹਾਉਂਦੇ ਤੁਲੀ ਹੋਈਆਂ ਜਿਨ੍ਹਾਂ ਨੂੰ ਤੂੰ ਅੱਜ ਧੱਕੇ ਕਰ ਰਹੀ ਹੈ ਤੇ ਸਾਡੇ ਨੂੰ ਬਰਬਾਦ ਕਰਨ ਦੇ ਤੁਲੀ ਹੋਈਆਂ ਇਹ ਉਹੀ ਟੱਬਰ ਨੇ ਜਿਹੜੇ ਤੈਨੂੰ ਉਸ ਟਾਈਮ ਤੈਨੂੰ ਇਹੀ ਚੰਗੇ ਲੱਗ ਰਹੇ ਸੀ ਤੇ ਤੂੰ ਇਹਨਾਂ ਦੀ ਮਦਦ ਕਰਨ ਵਾਸਤੇ ਪਹੁੰਚ ਗਈ ਸੀ ਅੱਜ ਇਹ ਪ੍ਰਸ਼ਾਸਨ ਅੱਜ ਇਹ ਪੁਲਿਸ ਸਭ ਤੇਨੂੰ ਦੁਸ਼ਮਣ ਲੱਗ ਰਿਹਾ ਉਸ ਵਕਤ ਕਿਉਂ ਨਹੀਂ ਲੱਗੇ ਜਿਹੜੇ ਸਾਡੇ ਨਾਲ ਧੱਕਾ ਕਰ ਰਹੇ ਸੀ ਜਾਂ ਸਾਡੇ ਹਰਜਿੰਦਰ ਜੀ ਮੇਲਾ ਜੀ ਦੀ ਜੇ ਸਿਸਕਾਰ ਕਰਨ ਦੇ ਲਈ ਕਾਹਲੀ ਪਾ ਰਹੇ ਸੀ ਤੋ ਉਹਨਾਂ ਨਾਲ ਰਲ ਕੇ ਪਰਵਾਰ ਵੱਲੋਂ ਤੂੰ ਫੈਸਲਾ ਦੇਗੀ ਨਾ ਸੁਖ ਮੈਨੂੰ ਕੋਈ ਹੌਸਲੀ ਮੇਰੇ ਬੱਚੇ ਨਾਬਾਲਗ ਸੀ ਅਸੀਂ ਜਿਸ ਪੀੜਾ ਚੋਂ ਗੁਜ਼ਰੇ ਸੀ ਅਸੀਂ ਕਿਸੇ ਵੀ ਫੈਸਲੇ ਕਰਨ ਦੇ ਵਿੱਚ ਹੱਕ ਵਿੱਚ ਅਸੀਂ ਬਿਲਕੁਲ ਵੀ ਕਿਸੇ ਫੈਸਲੇ ਦੇ ਕਰਨ ਦੇ ਵਿੱਚ ਹਾਲਾਤ ਵਿੱਚ ਨਹੀਂ ਸੀਗੇ ਲੇਕਿਨ ਤੂੰ ਆਪਣੀ ਚਲਾਈ ਉੱਥੇ ਤੇ ਅੱਜ ਦਿਨੋਂ ਕਿੱਦਾਂ ਇਹ ਦੁੱਖ ਲੱਗ ਰਹੇ ਆ ਅੱਜ ਕਿਸ ਹੱਕ ਦੇ ਨਾਲ ਤੁਸੀਂ ਧਰਨੇ ਲਾ ਕੇ ਬੈਠੀ ਹੋਈਆਂ ਆ ਸਿਰਫ ਦੋ ਲਪੜੇ ਬੱਚਨ ਦੇ ਨਾਲ ਤੈਨੂੰ ਅੱਜ ਸਾਰਾ ਕੁਝ ਸਭ ਤੇਰੇ ਖਿਲਾਫ ਲੱਗਣ ਲੱਗ ਗਿਆ ਤੈਨੂੰ ਇਹ ਸਭ ਬੁਰੇ ਲੱਗਣ ਲੱਗੇ ਤੈਨੂੰ ਇਹ ਲੱਗ ਰਿਹਾ ਹੈ ਕਿ ਬਸ ਮੈਂ ਵਰਦੀਆਂ ਲਹਾ ਰਿਆਂ ਤੇ ਉਹਨਾਂ ਨੂੰ ਇਦਾਂ ਹੀ ਬਰਬਾਦ ਕਰਾਂ ਮੇਰੀ ਲੋਕਾਂ ਨੂੰ ਵੀ ਲੱਗਿਆ ਕਿ ਇਹ ਮੈਡਮ ਸਿਰਫ ਆਪਣੇ ਆਪਣੀ ਈਗੋ ਸੈਟੀਸਫਾਈ ਕਰਨ ਦੇ ਵਾਸਤੇ ਸਭ ਨੂੰ ਬਲੂ ਬਣਾ ਰਹੀ ਹੈ ਤੇ ਆਪਣੇ ਪਿੱਛੇ ਲਾ ਰਹੀ ਆ ਲੋਕਾਂ ਨੂੰ ਵੀ ਲੱਗਿਆ ਕਿ ਇਹ ਸਿਰਫ ਸੱਚ ਸੁਣਨ ਸੱਚ ਨਾਲ ਸਾਥ ਦੇਣ ਜੇ ਕੁਝ ਅਫਸਰਾਂ ਨੇ ਕੁਝ ਕੋਈ ਕੰਮ ਕੀਤਾ ਤੇ ਉਹਦਾ ਉਹਨਾਂ ਸਹਿਰਨਾ ਗਾਂਧੀ ਬਜਾਏ ਉਹਨਾਂ ਨੂੰ ਇੱਕ ਗੈਂਗਸਟਰ ਬਣਾ ਦਿੱਤਾ ਹੈ ਨਾ ਝਟਪਟ ਤਾੜੀ ਇੱਕ ਹੱਥ ਨਾਲ ਨਹੀਂ ਹੋਾਈਦੀ ਮੈਡਮ ਅਗਰ ਕੋਈ ਮਿਸਟਰ ਬਾਟ ਨੇ ਵੀ ਕੁਝ ਅਗੋਂ ਕੋਈ ਕੀਤਾ ਹੋਊਗਾ ਉਹ ਜਾ ਕੰਮ ਤਾਂ ਹੀ ਦੋਨੋਂ ਤਰ੍ਹਾਂ ਦੀ ਲੜਾਈ ਹੋਈ ਆ ਜੋ ਵੀ ਹੋਇਆ ਚਲੋ ਵੰਦਪਾਗਾ ਹੋਇਆ ਹੋਣਾ ਨਹੀਂ ਸੀ ਚਾਹੀਦਾ ਲੇਕਿਨ ਮੈਂ ਤਾਂ ਇਹ ਯਾਦ ਦਿਲਾਉਣਾ ਚਾਹੀਦਾ ਤੁਹਾਨੂੰ ਤੁਹਾਨੂੰ ਇਹ ਦੱਸਣਾ ਚਾਹੀਦਾ ਕਿ ਤੁਸੀਂ ਉਸ ਵਕਤ ਜੋ ਕਰਕੇ ਗਏ ਸੀ ਨਾ ਇਹ ਤੁਹਾਡੇ ਅੱਗੇ ਹੀ ਆ ਰਹੇ ਆ ਸਾਹਮਣੇ ਦੋ ਲੋਏ ਸੋਚਣਾ ਸਮਝਣਾ ਚਾਹੀਦਾ ਹੈ ਜੇ ਤੁਸੀਂ ਅਗਰ ਇਹ ਇਨਸਾਫ ਦੀ ਲੜਾਈ ਹੈ ਹੱਕ ਦੀ ਲੜਾਈ ਹੈ ਧਰਨੇ ਲੱਗੇ ਜਿਹੜੇ ਤੁਸੀਂ ਅੱਜ ਲਾ ਰਹੇ ਹੋ ਸਿਰ ਦੋ ਥੱਪੜ ਵੱਜਣ ਦੇ ਨਾਲ ਜਿਹੜੇ ਧਰਨੇ ਲਾ ਕੇ ਬੈਠ ਗੀ ਤੇ ਬਟੇਆਲਾ ਪਿੱਛੇ ਲਾ ਲਿਆ ਜੇ ਤੂੰ ਉਸ ਵਕਤ ਇਹ ਚੀਜ਼ ਕੀਤੀ ਹੁੰਦੀ ਤੇ ਕਿਸੇ ਪਰਿਵਾਰ ਨੂੰ ਉਦੋਂ ਇਨਸਾਫ ਮਿਲ ਜਾਂਦਾ ਕਿਸੇ ਨੂੰ ਇਨਸਾਫ ਕਿਸੇ ਪਰਿਵਾਰ ਨੂੰ ਉਸ ਟਾਈਮੇ ਹੱਕ ਮਿਲ ਜਾਂਦਾ ਕਿ ਉਹ ਅੱਗੇ ਉਹਨੇ ਜ਼ਿੰਦਗੀ ਕਿਦਾਂ ਜੀਣੀ ਹੈ ਅਨਾਥ ਹੋਏ ਬੱਚਿਆਂ ਨੂੰ ਉਹਨਾਂ ਨੂੰ ਇਨਸਾਫ ਮਿਲ ਜਾਂਦਾ ਸਾਡੇ ਨਾਲ ਐਡਾ ਵੱਡਾ ਧੱਕਾ ਕਰਤੀ ਗਈ ਉਸ ਟਾਈਮ ਤੂੰ ਉਸ ਚੀਜ਼ ਨੂੰ ਯਾਦ ਕਰ ਤੇ ਫਿਰ ਧਰਨੇ ਲਾ ਕਿ ਕਿਸ ਚੀਜ਼ ਦੇ ਲਈ ਲੜਨਾ ਚਾਹੀਦਾ ਹੈ ਸੱਚ ਲਈ ਲੜਨਾ ਚਾਹੀਦਾ ਹੈ ਜਾਂ ਇਹ ਜਲੂਸ ਜਿਹੜਾ ਚੱਡ ਰਹੀ ਹੈ ਉਹਨਾਂ ਲਈ ਲੜਨਾ ਚਾਹੀਦਾ ਹੈ ਤੁਹਾਨੂੰ ਯਾਦ ਹੋਵੇਗਾ ਮੈਡਮ ਜੋ ਉਸ ਵਕਤ ਤੁਸੀਂ ਬਠਿੰਡੇ 'ਚ ਕੀਤੇ ਸਾਡੇ ਲੱਗੇ ਧਰਨੇ ਚ ਚਕਵਾ ਦਿੱਤੇ ਤੁਸੀਂ ਅਫਸਰਾਂ ਸ਼ਾਇਦ ਰੋਬ ਮਾਰ ਕੇ ਤੇ ਤੁਸੀਂ ਪੁਲਿਸ ਤੇ ਪ੍ਰਸ਼ਾਸਨ ਦੇ ਨਾਲ ਰਲ ਕੇ ਮੇਰੇ ਜੋ ਬਠਿੰਡਾ ਵਾਸੀ ਸਭ ਧਰਨੇ ਤੇ ਮੇਰੇ ਨਾਲ 7 ਦਿਨ ਲਈ ਬੈਠੇ ਸੀ ਤੁਸੀਂ ਉਹ ਸਭ ਚਕਵਾ ਦਿੱਤੇ ਤੁਸੀਂ ਕਿਸੇ ਨੂੰ ਵੀ ਉੱਥੇ ਬੈਠਣ ਦਾ ਹੱਕ ਨਹੀਂ ਦਿੱਤਾ ਤੁਸੀਂ ਆਪਣੀ ਮਰਜ਼ੀ ਦੇ ਨਾਲ ਇਹ ਫੈਸਲਾ ਕਰ ਦਿੱਤਾ ਮੈਂ ਤੁਹਾਡੇ ਨੂੰ ਤੁਹਾਨੂੰ ਇਹੀ ਗੁਜਾਰਸ਼ ਕਰਦੀ ਰਹੇ ਕਿ ਮੈਂ ਇੱਕ ਵਾਰ ਆ ਹੈਰੀ ਦਾ ਇੱਕ ਵਾਰ ਮੇਲੇ ਦਾ ਮੂੰਹ ਦੇਖਣਾ ਹੈ ਕਿ ਮੈਨੂੰ ਕਿਸੇ ਨੇ ਦਿਖਾਇਆ ਨਹੀਂ ਤੁਸੀਂ ਮੈਨੂੰ ਨਾਲ ਲੈ ਕੇ ਫੜ ਗਏ ਮੇਲੇ ਦਾ ਮੂੰਹ ਤੇ ਤੁਸੀਂ ਕੀ ਦਿਖਾ ਰਹੇ ਤੁਸੀਂ ਮੈਨੂੰ ਦਫ਼ਤਰਾਂ ਚ ਲੈ ਗਏ ਪੁਲਿਸ ਦੇ ਦਫ਼ਤਰਾਂ ਚ ਅਫਸਰਾਂ ਦੇ ਦਫ਼ਤਰਾਂ ਚ ਲੈ ਕੇ ਗਏ ਜਿੱਥੇ ਮੇਰੇ ਨਾਲ ਮੇਰਾ ਪਰਵਾਜ਼ ਮੇਰੇ ਮਗਰ ਮਗਰ ਭੱਜ ਰਿਆਂ ਸੀ ਤੁਸੀਂ ਦਰਵਾਜ਼ੇ ਬੰਦ ਕਰਾਂਗੇ ਤੁਸੀਂ ਇਹ ਤਾਂ ਕਿਸੇ ਨੂੰ ਅੰਦਰ ਨਹੀਂ ਬੜਨ ਦੇਣਾ ये सब अं गल करा सिर्फ मैं गल करा मैं गल करा अफसर ने अपने लिंक बनाए तीस उन्होंने तो अपने नंबर फीड करा रहे अपने पति की पोजीशन दास करना उस वक्त की पोजिशन दस के उन्होंने रोहवा रहे मैं उस वक्त कोई होश नहीं ना कोई सुध सी क्योंकि जो सा वापर सी उस तो बाद लाजमी सेकिन तुम्हें किसी भी किस्म का कोई भी साई हाँ भी फैसला नहीं होता ਉਲਟਾ ਸਾਰੇ ਇਹ ਤੁਧਰਵੇਂ ਚਕਵਾ ਦਿੱਤੇ ਲੱਗੇ ਹੋਏ ਜੋ ਕਿ ਲੁਕਿੰਗ ਸਾਭੀ ਮੰਗਦਰ ਲਈ ਪੜ ਗਈ ਸੀ ਇਹਨਾਂ ਸਾਫ ਕਰਨ ਦੇ ਬਾਅਦ ਵੀ ਤੁਹਾਡਾ ਮਨ ਨਹੀਂ ਭਰਿਆ ਮੈਂ ਤੁਹਾਨੂੰ ਯਾਦਵਾਣਾ ਚਾਹੀਏ ਮੈਡਮ ਬੀਤੂ ਬਾ ਜਦੋਂ ਮੇਰੇ ਮਦੀ ਦਾ ਸੰਸਕਾਰ ਤੁਸੀਂ ਕਰਵਾ ਦਿੱਤਾ ਮੇਰੇ ਨਾਬਾਲਗ ਬੱਚੇ ਤੋਂ ਇੰਨੇ ਪੁਲਿਸ ਦੇ ਵਿੱਚ ਕਿ ਰਹੇ ਹੋਏ ਤਾਂ ਤੁਸੀਂ ਇਹ ਪਹਾਰਤਾ ਕੀ ਪਰਿਵਾਰ ਦਾ ਫੈਸਲਾ ਹੈ ਸੰਸਕਾਰ ਕਰੋ ਤੇ ਧਰਨਾ ਚੱਕੋ ਤੇ ਤੁਸੀਂ ਲੋਕਾਂ ਨੂੰ ਮਤਲਬ ਇਹ ਕਿ ਆ ਤੁਸੀਂ ਕੌਣ ਹੁੰਦੇ ਹੋ ਇੱਥੇ ਬਠਣ ਵਾਲੇ ਤੁਸੀਂ ਸਾਰੇ ਦਫਾ ਦਫਾ ਕਰਾ ਦਿੱਤੇ ਸਾਰੇ ਭਜਾ ਦਿੱਤੇ ਉਸ ਤੋਂ संस्कार करवा देता मेरे बच्चे को बहा के मैनू मेरे बच्चे ने नहीं मिलन दिता इन्ना होल्ड करके रख संस्कार मैडम सत गायब हो गए सा हाल नहीं पुछा संस्कार तक रुक के चले गए तुम भोगते नहीं मुड़े असं तुम दिन रात एक करके फोन करते रहे कि शायद पता नहीं की करा के गए मैडम सू कुछ दसन त नहीं हम अगे सा फैसला होना है ਤੁਸੀਂ ਆਤ ਇਨ ਸਾਲ ਉਹ 1.5 ਸਾਲ ਹੋ ਗਿਆ ਤੁਸੀਂ ਸਾਡੀ ਸ਼ੁਭਤ ਨਹੀਂ ਕੀਤੀ ਸਾਡੇ ਨੰਬਰ ਬਲੌਕ ਪਾ ਦਿੱਤੇ ਤੁਸੀਂ ਇੱਕ ਵੀ ਕਾਲ ਚੱਕਰ ਦੀ ਜਰਤ ਨਹੀਂ ਉਠਾਈ ਤੁਸੀਂ ਨਾ ਕਦੀ ਕਾਲ ਕੀਤਾ ਨਾ ਸਾਡੀ ਪਹੁੰਚ ਕੇ ਤੁਸੀਂ ਤੁਹਾਨੂੰ ਬਲੌਕ ਲਿਸਟ ਚ ਪਾ ਦਿੱਤਾ ਤੇ ਮੈਂ ਦੇਖ ਰਹੀ ਹਾਂ ਕਿ ਇਹਦਾ ਮਸਲਾ ਭਕਦਾ ਦਾ ਆ ਰਿਹਾ ਤੇ ਬਠਿੰਡੇ ਦੇ ਕੁਝ ਮੇਰੇ ਜਦੋਂ ਪੜਾਵਾ ਨੇ ਦਾ ਬਾਅਦ ਚ ਕੀ ਤੇ ਅੱਜ ਤੁਸੀਂ ਸਾਨੂੰ ਫੋਨ ਕਰਨੇ ਸ਼ੁਰੂ ਕਰ ਦਿੱਤੇ ਅੱਜ ਤੁਹਾਡਾ ਫੋਨ ਮੈਨੇ ਪ੍ਰਾ ਮੇਰੇ ਬੱਚੇ ਨੂੰ ਵੀ ਆਇਆ ਮੈਨੂੰ ਵੀ ਫੋਨ ਆਇਆ ਲੇਕਿਨ ਮੈਂ ਚੁੱਕ ਨਹੀਂ ਸਕੀ ਕਿ ਮੇਰੇ ਕੋਲ ਕੋਈ ਸ਼ਬਦ ਨਹੀਂ ਸੀ ਤੁਹਾਨੂੰ ਕਹਿਣ ਵਾਸਤੇ ਕਿਉਂਕਿ ਨਾ ਤਾਂ ਮੈਂ ਇੰਨਾ ਦਿਮਾਗ ਰੱਖਦੀ ਹਾਂ ਤੇ ਨਾ ਹੀ ਤੁਹਾਡੇ ਚ ਵੀ ਸਾਡੇ ਬੋਲਣ ਦੀ ਸ਼ਕਤੀ ਹੈ ਕਿ ਅਸੀਂ ਕਿਵੇਂ ਗੱਲ ਕਰ ਸਕਦੇ ਹਾਂ ਮੈਂ ਤਾਂ ਇਹ ਤੁਹਾਨੂੰ ਨੂੰ ਯਾਦ ਦਿਵਾਉਣਾ ਚਾਹੁੰਦੀ ਹਾਂ ਕਿ ਤੁਸੀਂ ਜੋ ਸਾਡੇ ਨਾਲ ਕਰ ਗਏ ਚਲੋ ਸਾਡਾ ਪਰਮਾਤਮਾ ਸਾਡੇ ਨਾਲ ਹੈ ਸਾਡਾ ਬਾਈ ਨੂੰ ਸਾਡੇ ਨਾਲ ਹੈ ਉਹ ਸਾਡੇ ਸਾਡੇ ਹੱਥ ਲਈ ਉਹ ਆਪੇ ਕੁਛ ਨਾ ਕੁਛ ਕਰੂਗਾ ਤੇ ਬਾਕੀ ਮੇਰੀ ਦੂਸਰੀ ਰਾਇ ਤੁਹਾਨੂੰ ਇਹ ਹੈ ਮੈਡਮ ਕਿ ਤੁਸੀਂ ਜੋ ਵੀ ਆਪਣੇ ਆਪ ਸੰਘਰਸ਼ ਲਈ ਜੋ ਵੀ ਕੁਛ ਕਰ ਰਹੇ ਹੋ ਤੁਸੀਂ ਬੇਸ਼ੱਕ ਕਰੋ ਲੇਕਿਨ ਥੋੜਾ ਹਮਨ ਮਰਿਆਦਾ ਦੇ ਵਿੱਚ ਰੱਖ ਕੇ ਕਰੋ ਤੇ ਜ਼ਿਆਦਾ ਬੈਟਰ ਹੋਏਗਾ ਇੱਕ ਗੁਰਦਵਾਰੇ ਦੇ ਨਾਤੇ ਇੱਕ ਤੁਸੀਂ ਤੇ ਮੂੰਹ ਬੋਲੀ ਭੈਣ ਬਣੇ ਸੀਗਾ ਰੋਸ ਨਾਤੇ ਵੀ ਮੈਂ ਤੁਹਾਨੂੰ ਰਹਿ ਦੇਣਾ ਚਾਹੁੰਦੀ ਕਿ ਜਿੰਨੇ ਤੁਸੀਂ ਇਹ ਗੰਦੀਆਂ ਗਾਲਾਂ ਪਕਦੇ ਹੋ ਭੈਣਾਂ ਦੇ ਵਾਸਤੇ ਉਹਨੂੰ ਥੋੜਾ ਜਿਹਾ ਕੰਟਰੋਲ ਕਰ ਲਓ ਤੇ ਬਾਕੀ ਜਿਵੇਂ ਤੁਹਾਡੀ ਇੱਛਾ ਤੁਸੀਂ ਕਰੀ ਜੋ